ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੱਕ ਐਸੀ ਕੁੜੀ ਬਾਰੇ ਜਿਹੜੀ ਕਿ ਮੁੰਡੇ ਨੂੰ ਗੱਲ-ਗੱਲ ਤੇ ਫੁੱਦੂ ਬਣਾਉਂਦੀ ਰਹਿੰਦੀ ਆ, ਉਹਨੂੰ ਹਰ ਵੇਲੇ ਝੂਠ ਬੋਲਦੀ ਰਹਿੰਦੀ ਆ, ਕੋਈ ਵੀ ਗੱਲ ਉਸ ਨੂੰ ਸੱਚ ਨਹੀਂ ਦੱਸਦੀ ਗੀ, ਸਿਰਫ ਉਹਦੇ ਨਾਲ ਟਾਈਮ ਪਾਸ ਕਰਦੀ ਰਹਿੰਦੀ ਆ, ਉਹਨੂੰ ਇੱਕ ਖੇਡ ਦੀ ਤਰ੍ਹਾਂ ਸਮਝਦੀ ਆ, ਉਹਦੇ ਕੋਲੋਂ ਆਪਣਾ ਮਨ ਪਰਚਾਉਂਦੀ ਆ ਤੇ ਗੱਲਬਾਤ ਉਹਦੀ ਕਿਤੇ ਹੋਰ ਚੱਲ ਰਹੀ ਹੁੰਦੀ ਆ ਘੱਟੋ ਘੱਟ ਪੰਜ ਸੱਤ ਆਸ਼ਕਾਂ ਨਾਲ, ਪਰ ਫੇਰ ਵੀ ਜਿਹੜੇ ਇੱਕ ਮੁੰਡੇ ਨੇ ਉਹਦੇ ਤੇ ਅੱਖਾਂ ਬੰਨ੍ਹ ਕੇ ਯਕੀਨ ਕਰ ਰੱਖਿਆ ਹੁੰਦਾ ਗਾ, ਉਹਨੂੰ ਉਹ ਇਸ ਗੱਲ ਦਾ ਪੂਰਾ ਯਕੀਨ ਦਿਵਾ ਦਿੰਦੀ ਆ ਵੀ ਮੈਂ ਸਿਰਫ ਤੇਰੀ ਆ ਤੇ ਤੈਨੂੰ ਹੀ ਪਿਆਰ ਕਰਦੀ ਆ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ, ਮੈਂ ਤੇਰੇ ਬਿਨਾਂ ਮਰ ਜੂੰਗੀ। ਆਓ ਦੋਸਤੋ, ਇਸ ਵਿਸ਼ੇ ਤੇ ਆਪਾਂ ਪੂਰੇ ਵਿਸਤਾਰ ਨਾਲ ਗੱਲਬਾਤ ਕਰਦੇ ਹਾਂ। ਵੈਸੇ ਮੁੰਡੇ ਵੀ ਘੱਟ ਨਹੀਂ ਹੁੰਦੇਗੇ ਇਸ ਮਾਮਲੇ 'ਚ, ਮੁੰਡੇ ਵੀ ਬਹੁਤ ਜ਼ਿਆਦਾ ਕੁੜੀਆਂ ਨੂੰ ਫੁੱਦੂ ਬਣਾਉਂਦੇ ਆ, ਪਰ ਅੱਜ ਦਾ ਵਿਸ਼ਾ ਆਪਣਾ ਸਿਰਫ ਕੁੜੀਆਂ ਦਾ ਵਿਸ਼ਾ ਗਾ, ਮੁੰਡਿਆਂ ਦੀ ਗੱਲ ਆਪਾਂ ਕਿਸੇ ਦਿਨ ਫੇਰ ਕਰਾਂਗੇ। ਤਾਂ ਆਓ ਆਪਾਂ ਕਰਦੇ ਹਾਂ ਵਿਸਤਾਰ ਨਾਲ ਗੱਲ ਇੱਕ ਚਲਾਕ ਕੁੜੀ ਬਾਰੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰ ਦਿਆਂ ਵੀ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜਿਵੇਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਉਸੇ ਤਰ੍ਹਾਂ ਸਾਰੀਆਂ ਕੁੜੀਆਂ ਚੰਗੀਆਂ ਨਹੀਂ ਹੁੰਦੀਆਂ ਤੇ ਸਾਰੀਆਂ ਕੁੜੀਆਂ ਮਾੜੀਆਂ ਨਹੀਂ ਹੁੰਦੀਆਂ। ਵਿੱਚ ਵਿੱਚ ਇਹੋ ਜਿਹੀਆਂ ਬਹੁਤ ਸਾਰੀਆਂ ਕੁੜੀਆਂ ਪਈਆਂ ਨੇ ਜਿਹੜੀਆਂ ਮੁੰਡਿਆਂ ਦੇ ਪ੍ਰਤੀ ਬਹੁਤ ਜ਼ਿਆਦਾ ਵਫਾਦਾਰ ਨੇ, ਸੱਚੀ ਉਹਨਾਂ ਨੂੰ ਦਿਲੋਂ ਪਿਆਰ ਕਰਦੀਆਂ ਨੇ, ਉਹਨਾਂ ਲਈ ਜਾਨ ਦੇ ਵੀ ਸਕਦੀਆਂ ਨੇ ਤੇ ਉਹਨਾਂ ਲਈ ਕਿਸੇ ਦੀ ਜਾਨ ਲੈ ਵੀ ਸਕਦੀਆਂ ਨੇ। ਐਨਾ ਅੰਨਾ ਪਿਆਰ ਕਰਨ ਵਾਲੀਆਂ ਵੀ ਕੁੜੀਆਂ ਅੱਜ ਦੇ ਟਾਈਮ 'ਚ ਵੀ ਪਈਆਂ ਨੇ। ਮੈਨੂੰ ਪਤਾ ਦੋਸਤੋ ਵੀ ਹੁਣ ਤੁਹਾਨੂੰ ਮੇਰੀ ਇਸ ਗੱਲ ਤੇ ਬਿਲਕੁਲ ਵੀ ਯਕੀਨ ਨਹੀਂ ਹੋ ਰਿਹਾ ਹੋਊਗਾ ਵੀ ਕੁੜੀਆਂ ਇੱਦਾਂ ਕਦੋਂ ਤੋਂ ਕਰਨ ਲੱਗ ਗਈਆਂ। ਕੁੜੀਆਂ ਤਾਂ ਸ਼ੁਰੂ ਤੋਂ ਹੀ ਮੁੰਡਿਆਂ ਨਾਲ ਖਿਲਵਾੜ ਕਰਦੀਆਂ ਆਈਆਂ ਨੇ। ਜੇ ਆਪਾਂ ਆਪਣਾ ਪੁਰਾਣਾ ਇਤਿਹਾਸ ਵੀ ਚੱਕ ਕੇ ਦੇਖ ਲਈਏ, ਹੀਰ ਰਾਂਝੇ ਦੇ ਟਾਈਮ ਤੋਂ, ਮਿਰਜ਼ਾ ਸਾਹਿਬਾ ਦੇ ਟਾਈਮ ਤੋਂ ਜਾਂ ਹੋਰ ਵੀ ਜਿੰਨੇ ਪੁਰਾਣੇ ਆਸ਼ਿਕ ਹੋਏ ਨੇ। ਪਰ ਦੋਸਤੋ, ਕਈ ਕੁੜੀਆਂ ਇੰਨੀਆਂ ਜ਼ਿਆਦਾ ਵਫਾਦਾਰ ਹੁੰਦੀਆਂ ਨੇ, ਉਹਨਾਂ ਨੂੰ ਸਿਰਫ ਇੱਕ ਸੱਚਾ ਸੁੱਚਾ ਇਨਸਾਨ ਚਾਹੀਦਾ ਹੁੰਦਾ ਗਾ, ਉਹਨਾਂ ਨੂੰ ਇੱਕ ਇਹੋ ਜਿਹਾ ਵਫਾਦਾਰ ਮੁੰਡਾ ਚਾਹੀਦਾ ਹੁੰਦਾ ਗਾ ਜਿਹੜਾ ਉਹਨਾਂ ਦਾ ਦਿਲੋਂ ਪਿਆਰ ਕਰੇ, ਸਿਰਫ ਉਹਨਾਂ ਦਾ ਬਣ ਕੇ ਰਹੇ, ਹੋਰ ਕਿਸੇ ਕੁੜੀ ਵੱਲ ਨਾ ਦੇਖੇ ਤੇ ਅੱਗੇ ਚੱਲ ਕੇ ਉਹਨਾਂ ਨਾਲ ਵਿਆਹ ਕਰਾਵੇ, ਨਾ ਕਿ ਉਹਨਾਂ ਦੇ ਸਰੀਰ ਦੀ ਦੁਰਵਰਤੋਂ ਕਰਕੇ ਉਹਨਾਂ ਨੂੰ ਛੱਡ ਜੇ, ਬਾਅਦ 'ਚ ਉਹਨਾਂ ਨੂੰ ਬਲੌਕ ਕਰ ਜੇ ਤੇ ਫੇਰ ਕਿਸੇ ਹੋਰ ਕੁੜੀ ਦਾ ਹੱਥ ਫੜ ਲੇ। ਖੈਰ, ਇਹ ਤਾਂ ਹੋ ਗਈ ਦੋਸਤੋ ਚੰਗੀਆਂ ਕੁੜੀਆਂ ਦੀ ਗੱਲ। ਆਓ ਆਪਾਂ ਹੁਣ ਉਸ ਚਲਾਕ ਕੁੜੀ ਦੀ ਗੱਲ ਕਰਦੇ ਹਾਂ। ਦੋਸਤੋ, ਚਲਾਕ ਕੁੜੀ ਦਾ ਪਹਿਲਾ ਕੰਮ ਕੀ ਹੁੰਦਾ ਗਾ? ਕਿਸੇ ਵੀ ਇੱਕ ਸ਼ਰੀਫ ਮੁੰਡੇ ਨੂੰ ਆਪਣੇ ਜਾਲ ਵਿੱਚ ਫਸਾਉਣਾ, ਉਹਦੇ ਨਾਲ ਇਹੋ ਜਿਹੀਆਂ ਚੰਗੀਆਂ ਚੰਗੀਆਂ ਗੱਲਾਂ ਕਰਨੀਆਂ ਵੀ ਉਸ ਮੁੰਡੇ ਨੂੰ ਇਹ ਲੱਗੇ ਵੀ ਯਾਰ ਇਹਦੇ ਵਰਗੀ ਕੁੜੀ ਤਾਂ ਪੂਰੀ ਦੁਨੀਆ 'ਤੇ ਨਹੀਂ ਹੋਣੀਗੀ, ਜਿੰਨਾ ਪਿਆਰ ਇਹ ਮੈਨੂੰ ਕਰਦੀ ਆ ਓਨਾ ਤਾਂ ਕੋਈ ਕੁੜੀ ਕਿਸੇ ਮੁੰਡੇ ਨੂੰ ਕਰ ਹੀ ਨਹੀਂ ਸਕਦੀ ਗੀ, ਇਹ ਮੇਰਾ ਕਿੰਨਾ ਖਿਆਲ ਰੱਖਦੀ ਆ, ਮੈਨੂੰ ਆਥਣ ਤੜਕੇ ਮੈਸੇਜ ਕਰਦੀ ਆ, ਕਦੇ ਗੁੱਡ ਮਾਰਨਿੰਗ ਲਿਖ ਕੇ ਭੇਜਦੀ ਆ, ਕਦੇ ਗੁੱਡ ਨਾਈਟ ਲਿਖ ਕੇ ਭੇਜਦੀ ਆ, ਕਦੇ ਵੱਖੋ ਵੱਖ ਤਰ੍ਹਾਂ ਦੇ ਦਿਲ ਭੇਜਦੀ ਆ, ਮੇਰਾ ਹਾਲ ਚਾਲ ਪੁੱਛਦੀ ਆ, ਮੇਰੇ ਪਰਿਵਾਰ ਦਾ ਹਾਲ ਚਾਲ ਪੁੱਛਦੀ ਆ, ਮੇਰੇ ਮਾਂ ਪਿਓ ਨੂੰ ਆਪਣਾ ਮਾਂ ਪਿਓ ਮੰਨਦੀ ਆ, ਮੈਨੂੰ ਆਪਣੇ ਮਨ ਵਿੱਚ ਹੋਣ ਵਾਲਾ ਘਰ ਵਾਲਾ ਮੰਨੀ ਬੈਠੀ ਆ, ਮੇਰੇ ਨਾਲ ਅੱਗੇ ਚੱਲ ਕੇ ਵਿਆਹ ਕਰਾਉਣ ਬਾਰੇ ਸੋਚੀ ਬੈਠੀ ਆ, ਮੇਰੇ ਨਾਲ ਆਪਣੀ ਸਾਰੀ ਜ਼ਿੰਦਗੀ ਬਿਤਾਉਣ ਬਾਰੇ ਸੋਚੀ ਬੈਠੀ ਆ।
ਪਰ ਇਹ ਦੋਸਤੋ ਸਿਰਫ ਉਸ ਮੁੰਡੇ ਦੀ ਸੋਚ ਹੁੰਦੀ ਆ। ਤੇ ਜੇ ਹੁਣ ਆਪਾਂ ਕੁੜੀ ਵੱਲ ਨਜ਼ਰ ਮਾਰੀਏ ਤਾਂ ਕੁੜੀ ਅੰਦਰੋਂ ਅੰਦਰ ਹੀ ਇਹ ਸੋਚ ਰਹੀ ਹੁੰਦੀ ਆ ਵੀ ਯਾਰ ਕਿੱਡਾ ਬੇਵਕੂਫ ਮੁੰਡਾ ਹੈਗਾ, ਕਿੰਨਾ ਇਹ ਫੁੱਦੂ ਬੰਦਾ ਹੈਗਾ, ਇਹਨੂੰ ਪਤਾ ਹੀ ਨਹੀਂ ਲੱਗ ਰਿਹਾ ਹੈਗਾ ਵੀ ਮੈਂ ਇਸ ਨੂੰ ਫੁੱਦੂ ਬਣਾ ਰਹੀ ਹਾਂ, ਇਹਦੇ ਕੋਲੋਂ ਪੈਸੇ ਖਾ ਰਹੀ ਹਾਂ, ਇਹਦੇ ਨਾਲ ਟਾਈਮ ਪਾਸ ਕਰ ਰਹੀ ਹਾਂ, ਕਿਉਂਕਿ ਮੇਰੇ ਕੋਲੇ ਹੁਣ ਖੇਡਣ ਲਈ ਕੋਈ ਚੀਜ਼ ਹੈ ਨਹੀਂ ਗੀ, ਮੇਰੇ ਕੋਲੇ ਟਾਈਮ ਪਾਸ ਕਰਨ ਦਾ ਕੋਈ ਜਰੀਆ ਨਹੀਂ ਹੈਗਾ ਗਾ, ਤਾਂ ਇਸ ਕਰਕੇ ਮੈਂ ਇਹਦੇ ਨਾਲ ਗੱਲਬਾਤ ਕਰ ਰਹੀ ਹਾਂ। ਕਿਉਂਕਿ ਜਿਹੜੇ ਮੇਰੇ ਦੂਜੇ ਆਸ਼ਿਕ ਨੇ ਕਿਉਂਕਿ ਜਿਹੜੇ ਮੇਰੇ ਦੂਜੇ ਆਸ਼ਿਕ ਰੱਖੇ ਹੋਏ ਨੇ, ਜਦੋਂ ਉਹ ਮੇਰੇ ਮੈਸੇਜਾਂ ਦਾ ਛੇਤੀ ਛੇਤੀ ਜਵਾਬ ਨਹੀਂ ਦਿੰਦੇਗੇ, ਉਸ ਵੇਲੇ ਮੈਂ ਵਿਹਲੇ ਟਾਈਮ 'ਚ ਇਹਦੇ ਨਾਲ ਗੱਲ ਕਰ ਲੈਂਦੀ ਹਾਂ ਤੇ ਇਹ ਕਮਲਾ ਇਸ ਚੀਜ਼ ਨੂੰ ਪਿਆਰ ਸਮਝੀ ਬੈਠਾ ਗਾ। ਇਹੋ ਜਿਹੀ ਕੁੜੀ ਕੀ ਕਰਦੀ ਆ ਦੋਸਤੋ, ਮੁੰਡੇ ਕੋਲੋਂ ਪੈਸੇ ਖਾਂਦੀ ਰਹਿੰਦੀ ਆ, ਕਦੇ ਉਹਦੇ ਸਿਰ 'ਤੇ ਖਰੀਦਦਾਰੀਆਂ ਕਰਦੀ ਆ, ਮਹਿੰਗੇ ਮਹਿੰਗੇ ਬ੍ਰੈਂਡ ਖਰੀਦ ਲੈਂਦੀ ਆ, ਕਦੇ ਆਪਣੇ ਵਾਲਾਂ ਉੱਤੇ ਖਰਚਾ ਕਰਵਾਉਂਦੀ ਆ, ਕਦੇ ਆਪਣੇ ਲੀੜੇ ਕੱਪੜੇ ਉੱਤੇ ਖਰਚਾ ਕਰਵਾਉਂਦੀ ਆ, ਕਦੇ ਆਪਣੇ ਕਾਲਜ ਦੀਆਂ ਫੀਸਾਂ ਭਰਵਾਉਂਦੀ ਆ, ਕਦੇ ਉਹਦੇ ਤੋਂ ਮਹਿੰਗੇ ਮੋਬਾਇਲ ਲੈਂਦੀ ਆ, ਨੈੱਟ ਰਿਚਾਰਜ ਕਰਵਾਉਂਦੀ ਆ ਤੇ ਚੰਗਾ ਉਹਦੀ ਗੱਡੀ ਵਿੱਚ ਘੁੰਮਦੀ ਫਿਰਦੀ ਆ, ਸਿਰਫ ਉਹਦੇ ਨਾਲ ਟਾਈਮ ਪਾਸ ਕਰਨ ਲਈ। ਤੇ ਜਦੋਂ ਉਹ ਕਿਸੇ ਹੋਰ ਮੁੰਡੇ ਨਾਲ ਹੋਊਗੀ, ਕਿਸੇ ਹੋਰ ਨਾਲ ਹੱਥ 'ਚ ਹੱਥ ਪਾ ਕੇ ਘੁੰਮ ਰਹੀ ਹੋਊਗੀ, ਤੇ ਉਸ ਵੇਲੇ ਜੇਕਰ ਇਹੀ ਮੁੰਡਾ ਉਸ ਕੁੜੀ ਨੂੰ ਫੋਨ ਲਾ ਲੂਗਾ ਵੀ ਤੂੰ ਕਿੱਥੇ ਆ, ਆਪਾਂ ਕਿਤੇ ਚੱਲ ਕੇ ਆਉਣਾ ਸੀ, ਆਪਾਂ ਘੁੰਮਣਾ ਫਿਰਨਾ ਸੀ, ਮੈਂ ਤੈਨੂੰ ਮਿਲਣ ਆਉਣਾ ਸੀ, ਮੇਰਾ ਤੈਨੂੰ ਮਿਲਣ ਨੂੰ ਦਿਲ ਕਰ ਰਿਹਾ ਸੀ, ਤਾਂ ਉਸ ਵੇਲੇ ਇਹ ਕੁੜੀ ਕੋਈ ਹੋਰ ਹੀ ਬਹਾਨਾ ਲਾ ਦਿੰਦੀ ਆ, ਸਾਡੇ ਰਿਸ਼ਤੇਦਾਰੀ 'ਚ ਮੈਂ ਗਈ ਹੋਈ ਸੀ, ਮੈਂ ਆਪਣੇ ਘਰੇ ਸੀ, ਹੁਣ ਮੈਂ ਤੇਰੇ ਨਾਲ ਗੱਲ ਨਹੀਂ ਕਰ ਸਕਦੀ, ਮੰਮੀ ਡੈਡੀ ਮੇਰੇ ਕੋਲੇ ਆ, ਸਾਡੇ ਕੋਈ ਰਿਸ਼ਤੇਦਾਰੀ 'ਚ ਬਿਮਾਰ ਹੋ ਰਿਹਾ ਗਾ, ਮੈਂ ਹਸਪਤਾਲ 'ਚ ਆ, ਮੈਂ ਫਲਾਨੇ ਥਾਂ 'ਤੇ ਆ, ਮੈਂ ਫਲਾਨੇ ਥਾਂ 'ਤੇ ਆ। ਕਹਿਣ ਦਾ ਮਤਲਬ ਇਸ ਤਰ੍ਹਾਂ ਦੀਆਂ ਕੁੜੀਆਂ ਜੇ ਦੋ ਰੋਟੀਆਂ ਖਾਂਦੀਆਂ ਨੇ ਤਾਂ ਚਾਰ ਦੱਸਦੀਆਂ ਨੇ, ਪਰ ਸੱਚੀ ਗੱਲ ਕਦੇ ਵੀ ਨਹੀਂ ਦੱਸਦੀਆਂ ਗੀਆਂ ਵੀ ਅਸੀਂ ਇਸ ਟਾਈਮ ਕਿੱਥੇ ਆ ਤੇ ਕੀ ਕਰ ਰਹੀਆਂ ਤੇ ਕਿਹਦੇ ਨਾਲ ਆ। ਇਹ ਕੁੜੀਆਂ ਮੁੰਡੇ ਨਾਲ ਦੋਸਤੋ ਓਨਾ ਚਿਰ ਹੀ ਪਿਆਰੀਆਂ ਰਹਿੰਦੀਆਂ ਨੇ, ਓਨਾ ਚਿਰ ਹੀ ਮਿੱਠੀਆਂ ਮਿੱਠੀਆਂ ਗੱਲਾਂ ਕਰਦੀਆਂ ਨੇ, ਜਿੰਨਾ ਚਿਰ ਮੁੰਡਾ ਉਹਨਾਂ ਨੂੰ ਆਪਣਾ ਘਰ ਖਵਾਈ ਜਾਊਗਾ। ਜਿੰਨਾ ਟਾਈਮ ਮੁੰਡਾ ਉਹਨਾਂ ਨੂੰ ਜੇਬ ਚੋਂ ਕੱਢ ਕੱਢ ਪੈਸੇ ਦੇਈ ਚੱਲੂਗਾ ਵੀ ਚੱਲ ਕੋਈ ਗੱਲ ਨਹੀਂ, ਤੇਰਾ ਜਨਮ ਦਿਨ ਆ ਰਿਹਾ, ਤੂੰ ਆਹ ਚੀਜ਼ ਵੀ ਲੈ ਲਾ, ਜੇ ਤੇਰਾ ਆਹ ਪਾਉਣ ਨੂੰ ਜੀਅ ਕਰਦਾ ਤੂੰ ਆਹ ਵੀ ਲੈ ਲਾ, ਜੇ ਤੇਰੇ ਨਾਲ ਦੀਆਂ ਕੁੜੀਆਂ ਕੋਲੇ ਆਹ ਚੀਜ਼ ਆ, ਚੱਲ ਕੋਈ ਗੱਲ ਨਹੀਂ, ਮੈਂ ਵੀ ਤੈਨੂੰ ਆਹ ਦਵਾ ਦਿੰਨਾ ਗਾ। ਓਨਾ ਟਾਈਮ ਇਹ ਕੁੜੀਆਂ ਮੁੰਡੇ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਕਰਨਗੀਆਂ। ਪਰ ਜਦੋਂ ਹੀ ਕਦੇ ਮੁੰਡਾ ਕਿਸੇ ਮਜਬੂਰੀ ਵਿੱਚ ਇਹਨਾਂ ਨੂੰ ਪੈਸਿਆਂ ਤੋਂ ਜਵਾਬ ਦੇ ਦੇ, ਫੇਰ ਇਹ ਆਪਣਾ ਅਸਲੀ ਰੰਗ ਦਿਖਾਉਣਾ ਸ਼ੁਰੂ ਕਰ ਦਿੰਦੀਆਂ ਨੇ। ਫਿਰ ਇਹ ਉਸ ਮੁੰਡੇ ਦਾ ਫੋਨ ਵੀ ਚੱਕਣਾ ਬੰਦ ਕਰ ਦਿੰਦੀਆਂ ਨੇ, ਉਹਦੇ ਨਾਲ ਗੱਲਬਾਤ ਕਰਨੀ, ਉਹਨੂੰ ਮਿਲਣਾ ਜੁਲਣਾ ਸਭ ਕੁਝ ਬੰਦ ਕਰ ਦਿੰਦੀਆਂ ਨੇ। ਜਦੋਂ ਮੁੰਡਾ ਪੁੱਛਦਾ ਗਾ ਵੀ ਅਚਾਨਕ ਹੀ ਤੈਨੂੰ ਕੀ ਹੋ ਗਿਆ, ਤੂੰ ਤਾਂ ਪਹਿਲਾਂ ਇਹੋ ਜਿਹੀ ਨਹੀਂ ਹੁੰਦੀ ਸੀ, ਫਿਰ ਇਹ ਕੁੜੀਆਂ ਵੱਖੋ ਵੱਖ ਬਹਾਨੇ ਲਾਉਣ ਲੱਗ ਜਾਂਦੀਆਂ ਨੇ। ਯਾਰ ਸਾਡੇ ਘਰਦਿਆਂ ਨੂੰ ਆਪਣੇ ਰਿਸ਼ਤੇ ਬਾਰੇ ਪਤਾ ਲੱਗ ਗਿਆ, ਮੇਰੇ ਭਰਾ ਨੇ ਮੈਨੂੰ ਤੇਰੇ ਨਾਲ ਦੇਖ ਲਿਆ ਸੀ, ਉਹਨੇ ਮੈਨੂੰ ਘਰੇ ਜਾ ਕੇ ਬਹੁਤ ਜ਼ਿਆਦਾ ਕੁੱਟਿਆ ਮਾਰਿਆ, ਸਾਡੇ ਰਿਸ਼ਤੇਦਾਰੀਆਂ 'ਚ ਗੱਲ ਚਲੀ ਗਈ, ਸਾਡੇ ਗਲੀ ਗਵਾਂਢ 'ਚ ਆਪਣੇ ਰਿਸ਼ਤੇ ਬਾਰੇ ਪਤਾ ਲੱਗ ਗਿਆ, ਮੇਰੀ ਚਾਰੇ ਪਾਸੇ ਥੂ ਥੂ ਹੋ ਰਹੀ ਆ। ਮੈਂ ਹੋਸਟਲ ਵਿੱਚ ਰਹਿੰਦੀ ਹਾਂ, ਜਿੱਥੇ ਮੈਂ ਪੀਜੀ ਵਿੱਚ ਰਹਿੰਦੀ ਹਾਂ, ਉੱਥੇ ਵੀ ਕਿਸੇ ਨੇ ਆਪਣੇ ਬਾਰੇ ਸ਼ਿਕਾਇਤ ਕਰਤੀ ਵੀ ਇਹ ਕੁੜੀ ਕਿਸੇ ਮੁੰਡੇ ਨਾਲ ਘੁੰਮਦੀ ਫਿਰਦੀ ਰਹਿੰਦੀ ਆ, ਇਸ ਕਰਕੇ ਜੇ ਮੈਂ ਹੁਣ ਤੇਰੇ ਨਾਲ ਅੱਗੇ ਗੱਲਬਾਤ ਰੱਖੀ ਤਾਂ ਯਾਰ ਮੈਨੂੰ ਸਾਰੇ ਪਾਸਿਓਂ ਹੱਥ ਧੋਣੇ ਪੈ ਜਾਣਗੇ, ਇਸ ਕਰਕੇ ਹੁਣ ਮੈਂ ਤੇਰੇ ਨਾਲ ਗੱਲਬਾਤ ਨਹੀਂ ਕਰ ਸਕਦੀ ਤੇ ਆਪਾਂ ਇਸ ਰਿਸ਼ਤੇ ਨੂੰ ਅੱਗੇ ਨਹੀਂ ਚਲਾ ਸਕਦੇ। ਐਦਾਂ ਕੁੜੀ ਦੋਸਤੋ ਕਿਉਂ ਕਹਿੰਦੀ ਆ? ਕਿਉਂਕਿ ਮੁੰਡਾ ਹੁਣ ਇਹਨੂੰ ਖਰਚਾ ਪਾਣੀ ਦੇਣਾ ਬੰਦ ਕਰ ਦਿੰਦਾ ਗਾ।
ਮੁੰਡਾ ਆਪਣਾ ਘਰ ਲੁਟਾਉਣਾ ਬੰਦ ਕਰ ਦਿੰਦਾ ਗਾ, ਵੀ ਆਪਣਾ ਅਸਲੀ ਰੰਗ ਉਸ ਮੁੰਡੇ ਨੂੰ ਦਿਖਾਉਣਾ ਸ਼ੁਰੂ ਕਰ ਦਿੰਦੀ ਆ। ਤੇ ਫਿਰ ਜੇ ਕਦੇ ਮੁੰਡਾ ਇਹਨੂੰ ਕਿਵੇਂ ਨਾ ਕਿਵੇਂ ਭਾਲ ਕੇ ਇਹੋ ਜਿਹੀ ਕੁੜੀ ਨੂੰ ਉਹਦੇ ਨਾਲ ਰਾਸਤੇ ਵਿੱਚ ਜਾਂਦੀ ਹੋਈ ਨਾਲ ਗੱਲਬਾਤ ਵੀ ਕਰਨੀ ਚਾਹੇ, ਤਾਂ ਉੱਥੇ ਇਸ ਕੁੜੀ ਦਾ ਅਲੱਗ ਹੀ ਰੂਪ ਦੇਖਣ ਨੂੰ ਮਿਲਦਾ ਗਾ। ਉੱਥੇ ਇਹ ਕੁੜੀ ਇਹੋ ਜਿਹਾ ਵਰਤਾਵ ਕਰਦੀ ਆ ਵੀ ਜਿਵੇਂ ਕਦੇ ਇਸ ਮੁੰਡੇ ਨੂੰ ਪਹਿਲਾਂ ਉਹ ਜਾਣਦੀ ਨਹੀਂ ਹੁੰਦੀ ਸੀ। ਉਹਦੇ ਨਾਲ ਉੱਚੀ ਉੱਚੀ ਲੜਨਾ ਸ਼ੁਰੂ ਕਰ ਦਿੰਦੀ ਆ ਵੀ ਤੂੰ ਕਿਉਂ ਚੱਲਦੇ ਹੋਏ ਰਾਹ 'ਚ, ਚੱਲਦੀ ਹੋਈ ਗਲੀ 'ਚ ਲੋਕਾਂ ਦੇ ਸਾਹਮਣੇ ਮੈਨੂੰ ਬੁਲਾ ਰਿਹਾਗਾ, ਤੂੰ ਹੈ ਕੌਣ ਆ, ਕਿਉਂ ਮੈਨੂੰ ਧੱਕੇ ਨਾਲ ਛੇੜ ਰਿਹਾਗਾ। ਤੇ ਇੱਦਾਂ ਦੀਆਂ ਹਰਕਤਾਂ ਦੇਖ ਕੇ ਦੋਸਤੋ ਮੁੰਡੇ ਦੇ ਤਾਂ ਹੋਸ਼ ਹੀ ਉੱਡ ਜਾਂਦੇ ਆ ਵੀ ਕੀ ਇਹ ਉਹੀ ਕੁੜੀ ਆ ਜਿਹੜੀ ਮੇਰੇ ਨਾਲ ਹੋਟਲਾਂ 'ਚ ਜਾਂਦੀ ਰਹੀ ਆ, ਜਿਹੜੀ ਆਪਣੀ ਮਰਜ਼ੀ ਨਾਲ ਘਰੋਂ ਆਧਾਰ ਕਾਰਡ ਚੱਕ ਕੇ ਲਿਆਉਂਦੀ ਰਹੀ ਸੀ, ਜਿਹਨੇ ਮੇਰੇ ਨਾਲ ਸਰੀਰਕ ਸੰਬੰਧ ਬਣਾਏ ਆ। ਜੇ ਅੱਜ ਮੈਂ ਇਹਨੂੰ ਚਾਰ ਛਿੱਲੜ ਦੇਣੇ ਬੰਦ ਕਰਤੇ ਤਾਂ ਇਹ ਤਾਂ ਆਪਣੀ ਅਸਲੀ ਔਕਾਤ 'ਤੇ ਆ ਗਈ। ਮੁੰਡਾ ਦੋਸਤੋ ਇਹ ਸਦਮਾ ਬਰਦਾਸ਼ਤ ਹੀ ਨਹੀਂ ਕਰ ਸਕਦਾ ਗਾ। ਕਈ ਵਾਰੀ ਤਾਂ ਮੁੰਡੇ ਇੰਨੇ ਜ਼ਿਆਦਾ ਸਦਮੇ 'ਚ ਚਲੇ ਜਾਂਦੇ ਆ ਵੀ ਉਹ ਜਾਂ ਤਾਂ ਨਸ਼ੇ ਦੇ ਆਦੀ ਹੋ ਜਾਂਦੇ ਆ, ਸ਼ਰਾਬ ਪੀਣ ਲੱਗ ਜਾਂਦੇ ਆ, ਇਕੱਲੇਪਣ ਦਾ ਸ਼ਿਕਾਰ ਹੋ ਜਾਂਦੇ ਆ, ਆਪਣੇ ਮਾਂ ਪਿਓ ਤੋਂ, ਆਪਣੇ ਘਰਦਿਆਂ ਤੋਂ, ਆਪਣੇ ਭੈਣ ਭਰਾਵਾਂ ਤੋਂ ਵੀ ਦੂਰ ਹੋ ਜਾਂਦੇ ਆ, ਕਿਉਂਕਿ ਉਹਨਾਂ ਦਾ ਫਿਰ ਇਸ ਚੀਜ਼ਾਂ ਤੋਂ ਵਿਸ਼ਵਾਸ ਹੀ ਉੱਠ ਜਾਂਦਾ ਗਾ ਸਾਰੀ ਦੁਨੀਆਂਦਾਰੀ ਤੋਂ। ਪਰ ਦੋਸਤੋ ਇਹਨਾਂ ਕੁੜੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ ਵੀ ਸਾਡੇ ਕਰਕੇ ਕਿਸੇ ਮੁੰਡੇ ਦੀ ਜ਼ਿੰਦਗੀ ਬਰਬਾਦ ਹੋ ਰਹੀ ਆ। ਅਸੀਂ ਉਹਨੂੰ ਪਹਿਲਾਂ ਝੂਠੇ ਖਾਬ ਦਿਖਾਏ, ਉਹਨੂੰ ਪਿਆਰ ਦੇ ਜਾਲ 'ਚ ਫਸਾਇਆ। ਚੰਗਾ ਭਲਾ ਮੁੰਡਾ ਆਪਣੀ ਜ਼ਿੰਦਗੀ ਜਿਉ ਰਿਹਾ ਸੀ, ਆਪਣੀ ਦੁਨੀਆ 'ਚ, ਆਪਣੇ ਯਾਰਾਂ ਦੋਸਤਾਂ 'ਚ, ਆਪਣੇ ਮਾਂ ਪਿਓ ਨਾਲ ਖੁਸ਼ੀ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਸੀ, ਪਰ ਅਸੀਂ ਇੱਕ ਹੱਸਦੇ ਖੇਡਦੇ ਮੁੰਡੇ ਦੀ ਜ਼ਿੰਦਗੀ ਬਰਬਾਦ ਕਰਤੀ ਸਿਰਫ ਆਪਣੇ ਟਾਈਮ ਪਾਸ ਲਈ, ਸਿਰਫ ਆਪਣੀ ਇੱਕ ਖੇਡ ਖੇਡਣ ਦੇ ਲਈ। ਤੇ ਇਹੋ ਜਿਹੀ ਕੁੜੀ ਨੂੰ ਬਾਅਦ 'ਚ ਕੋਈ ਮੁੰਡਾ ਦੱਸ ਵੀ ਦੇਵੇ ਵੀ ਜਿਹਦੇ ਨਾਲ ਤੇਰੀ ਗੱਲਬਾਤ ਹੁੰਦੀ ਸੀ ਉਹ ਮੁੰਡਾ ਬਿਲਕੁਲ ਨਸ਼ੇੜੀ ਬਣ ਚੁੱਕਿਆ ਗਾ, ਤੂੰ ਇੱਕ ਵਾਰੀ ਉਹਦਾ ਪਤਾ ਲੈ ਲਾ, ਉਹਨੂੰ ਇੱਕ ਵਾਰੀ ਵਾਪਸ ਆ ਕੇ ਚਾਹੇ ਝੂਠੀ ਉਮੀਦ ਹੀ ਦੇ ਦੇ ਵੀ ਕੋਈ ਗੱਲ ਨਹੀਂ, ਮੇਰੇ ਤੋਂ ਗਲਤੀ ਹੋ ਗਈ ਸੀ, ਹੁਣ ਮੈਂ ਵਾਪਸ ਮੁੜ ਆਈ ਹਾਂ, ਤਾਂ ਉਸ ਮੁੰਡੇ ਦੀ ਜ਼ਿੰਦਗੀ ਬਚ ਜਾਊਗੀ। ਤਾਂ ਦੋਸਤੋ ਉਦੋਂ ਵੀ ਇਹ ਕੁੜੀਆਂ ਬਿਲਕੁਲ ਤੋੜ ਕੇ ਜਵਾਬ ਦੇ ਦਿੰਦੀਆਂ ਨੇ ਵੀ ਜੇ ਉਹ ਮੁੰਡਾ ਕੱਲ੍ਹ ਮਰਦਾ ਤਾਂ ਬੇਸ਼ੱਕ ਅੱਜ ਮਰ ਜੇ, ਪਰ ਮੈਂ ਨਹੀਂ ਉਹਦੇ ਨਾਲ ਗੱਲਬਾਤ ਕਰਨੀ, ਉਹ ਤਾਂ ਮੈਨੂੰ ਐਵੇਂ ਧੱਕੇ ਨਾਲ ਤੰਗ ਕਰਦਾ ਰਹਿੰਦਾ ਸੀ, ਪਰੇਸ਼ਾਨ ਕਰਦਾ ਰਹਿੰਦਾ ਸੀ, ਮੈਨੂੰ ਬਲੈਕਮੇਲ ਕਰਦਾ ਰਹਿੰਦਾ ਸੀ, ਮੈਨੂੰ ਧੱਕੇ ਨਾਲ ਹੋਟਲਾਂ 'ਚ ਲਿਜਾਂਦਾ ਸੀ, ਹੁਣ ਮੇਰੇ ਵੱਲੋਂ ਉਹ ਅੱਜ ਮਰ ਜੇ ਭਾਵੇਂ ਕੱਲ੍ਹ ਨੂੰ ਮਰ ਜੇ, ਮੈਂ ਉਹਦੇ ਤੋਂ ਕੀ ਲੈਣਾ ਗਾ। ਇਸ ਤਰ੍ਹਾਂ ਦਾ ਜਵਾਬ ਦੋਸਤੋ ਫਿਰ ਇਹ ਕੁੜੀਆਂ ਦੇ ਦਿੰਦੀਆਂ ਨੇ। ਹੁਣ ਵੈਸੇ ਤਾਂ ਦੋਸਤੋ ਆਪਾਂ ਸਾਰਿਆਂ ਨੂੰ ਇਹੀ ਲੱਗਦਾ ਗਾ ਵੀ ਕੁੜੀਆਂ ਬਹੁਤ ਜ਼ਿਆਦਾ ਨਾਜ਼ੁਕ ਦਿਲ ਦੀਆਂ ਹੁੰਦੀਆਂ ਨੇ, ਇਹ ਬਹੁਤ ਜ਼ਿਆਦਾ ਸ਼ਰੀਫ ਹੁੰਦੀਆਂ ਨੇ, ਇਹ ਕਿਸੇ ਵੀ ਮੁੰਡੇ ਨੂੰ ਬਰਬਾਦ ਹੁੰਦਾ ਨਹੀਂ ਦੇਖ ਸਕਦੀਆਂ। ਪਰ ਯਕੀਨ ਮੰਨਿਓ ਦੋਸਤੋ, ਉਹ ਕੁਝ ਕੁ ਗਿਣਤੀ ਦੀਆਂ ਕੁੜੀਆਂ ਹੀ ਹੁੰਦੀਆਂ ਨੇ ਜਿਹੜੀਆਂ ਐਡੀਆਂ ਚੰਗੀਆਂ ਹੁੰਦੀਆਂ ਨੇ, ਕਿਉਂਕਿ ਮੈਂ ਵੀ ਆਪਣੀ ਜ਼ਿੰਦਗੀ 'ਚ ਅਤੇ ਆਪਣੇ ਆਲੇ ਦੁਆਲੇ ਅਤੇ ਆਪਣੇ ਯਾਰਾਂ ਦੋਸਤਾਂ ਨਾਲ ਇਹੋ ਜਿਹੀਆਂ ਕੁੜੀਆਂ ਦੇਖੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਪੱਥਰ ਦਿਲ ਨੇ। ਬੇਸ਼ੱਕ ਮੁੰਡਾ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਮਰ ਜੇ, ਪਰ ਉਹ ਚੱਕ ਕੇ ਪਾਣੀ ਦਾ ਗਲਾਸ ਵੀ ਮੁੰਡੇ ਦੇ ਮੂੰਹ ਨੂੰ ਨਹੀਂ ਲਾਉਣਗੀਆਂ। ਇਹੋ ਜਿਹੀਆਂ ਕੁੜੀਆਂ ਵੀ ਮੈਂ ਜ਼ਿੰਦਗੀ 'ਚ ਦੇਖੀਆਂ ਨੇ, ਆਪਣੇ ਆਪਣੇ ਆਲੇ ਦੁਆਲੇ ਅਤੇ ਆਪਣੇ ਸਮਾਜ 'ਚ ਵੀ ਦੇਖੀਆਂ ਨੇ। ਤੇ ਹੁਣ ਗੱਲ ਕਰਦੇ ਹਾਂ ਦੋਸਤੋ ਆਪਾਂ ਉਹਨਾਂ ਇਸ਼ਾਰਿਆਂ ਬਾਰੇ ਜਿਹੜੇ ਇਸ਼ਾਰੇ ਆਪਾਂ ਨੂੰ ਸ਼ੁਰੂ ਵਿੱਚ ਹੀ ਸਮਝ ਲੈਣੇ ਚਾਹੀਦੇ ਆ ਜਦੋਂ ਕੋਈ ਵੀ ਕੁੜੀ ਆਪਣੇ ਨਾਲ ਗੱਲਬਾਤ ਕਰਦੀ ਆ। ਉਹ ਇਸ਼ਾਰੇ ਦੋਸਤੋ ਕੁੜੀ ਦੇ ਇਹ ਹੁੰਦੇ ਆ, ਜਿਹੜੀ ਸਿਰੇ ਦੀ ਚਲਾਕ ਕੁੜੀ ਹੋਊਗੀ, ਜਿਹੜੀ ਸਿਰੇ ਦੀ ਚਾਲੂ ਕੁੜੀ ਹੋਊਗੀ, ਉਹਨਾਂ ਦਾ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਗਾ। ਮਤਲਬ ਦੋਸਤੋ ਜੇ ਉਹ ਕੁੜੀ ਸਿਰਫ ਆਪਦੇ ਕੰਮ ਵੇਲੇ ਹੀ ਤੁਹਾਨੂੰ ਫੋਨ ਲਾ ਰਹੀ ਆ, ਜਦੋਂ ਉਹਨੂੰ ਕੋਈ ਚੀਜ਼ ਚਾਹੀਦੀ ਆ, ਜਦੋਂ ਉਹਦਾ ਨੈੱਟ ਰਿਚਾਰਜ ਮੁੱਕ ਗਿਆ, ਜਦੋਂ ਉਹਨੇ ਕੋਈ ਕੱਪੜਾ ਲੀੜਾ ਲੈਣਾ ਗਾ, ਜੇ ਸਿਰਫ ਉਸੇ ਟਾਈਮ ਹੀ ਉਹ ਤੁਹਾਨੂੰ ਫੋਨ ਲਾ ਰਹੀ ਹੈ ਅਤੇ ਉਸ ਤੋਂ ਬਿਨਾਂ ਕਦੇ ਵੀ ਤੁਹਾਡੇ ਨਾਲ ਫਾਲਤੂ ਗੱਲ ਨਹੀਂ ਕਰ ਰਹੀ ਆ, ਤਾਂ ਇਸ ਦਾ ਮਤਲਬ ਤੁਸੀਂ ਸਾਫ਼-ਸਾਫ਼ ਸਮਝ ਲਿਓ ਵੀ ਉਹ ਸਿਰਫ ਟਾਈਮ ਪਾਸ ਕਰਦੀ ਆ ਤੁਹਾਡੇ ਨਾਲ, ਤੁਹਾਡੇ ਸਿਰ ਤੋਂ ਆਪਣਾ ਖਰਚਾ ਚਲਾਉਂਦੀ ਆ, ਨਾ ਕਿ ਤੁਹਾਨੂੰ ਪਿਆਰ ਕਰਦੀ ਆ। ਜਦੋਂ ਵੀ ਤੁਸੀਂ ਇਹੋ ਜਿਹੀ ਕੁੜੀ ਨੂੰ ਇਹ ਗੱਲ ਕਹੋ ਵੀ ਯਾਰ ਤੂੰ ਹੁਣ ਮੈਨੂੰ ਆਪਣੇ ਪਰਿਵਾਰ ਨਾਲ ਮਿਲਾ ਦੇ, ਆਪਣੇ ਰਿਸ਼ਤੇ ਚੱਲਦੇ ਨੂੰ ਹੁਣ ਬਹੁਤ ਟਾਈਮ ਹੋ ਗਿਆ, ਮੈਂ ਆਪਣੇ ਮਾਂ ਪਿਓ ਨੂੰ ਤੇਰੇ ਘਰ ਭੇਜ ਦੇਵਾਂ ਤੇ ਤੂੰ ਆਪਣੇ ਮਾਂ ਪਿਓ ਨੂੰ ਮੇਰੇ ਘਰੇ ਭੇਜ ਦੇ। ਜਦੋਂ ਤੁਸੀਂ ਇਹ ਗੱਲ ਕੁੜੀ ਨੂੰ ਕਹੋ ਤੇ ਕੁੜੀ ਅੱਗੋਂ ਟਾਲਣ ਜੇ ਲੱਗ ਜੇ ਵੀ ਨਹੀਂ ਯਾਰ ਹਜੇ ਆਪਾਂ ਨੂੰ ਹੋਰ ਟਾਈਮ ਰੁਕਣਾ ਚਾਹੀਦਾ, ਹਜੇ ਮੈਂ ਇਸ ਰਿਸ਼ਤੇ ਨੂੰ ਲੈ ਕੇ ਉਨੀ ਗੰਭੀਰ ਨਹੀਂ ਹੈਗੀ, ਤਾਂ ਉਦੋਂ ਵੀ ਤੁਸੀਂ ਉਸ ਦੇ ਇਸ਼ਾਰੇ ਨੂੰ ਸਮਝ ਲਿਓ ਦੋਸਤੋ ਵੀ ਉਹ ਕੁੜੀ ਤੁਹਾਡੇ ਨਾਲ ਅੱਗੇ ਰਿਸ਼ਤਾ ਨਿਭਾਉਣਾ ਹੀ ਨਹੀਂ ਚਾਹੁੰਦੀ ਗੀ। ਤੇ ਜਦੋਂ ਇੰਸਟਾਗ੍ਰਾਮ ਤੇ, WhatsApp ਤੇ, Facebook ਤੇ, ਸਨੈਪਚੈਟ ਤੇ ਜਾਂ ਫਿਰ ਕਿਸੇ ਹੋਰ ਐਪ ਤੇ ਉਹ ਔਨਲਾਈਨ ਬੈਠੀ ਹੋਵੇ, ਪਰ ਤੁਸੀਂ ਉਹਨੂੰ ਮੈਸੇਜ ਕਰ ਕਰਕੇ ਥੱਕ ਗਏ ਹੋਵੋ, ਪਰ ਉਹ ਤੁਹਾਡੇ ਮੈਸੇਜ ਦਾ ਕੋਈ ਜਵਾਬ ਨਾ ਦੇਵੇ। ਜੇ ਮੈਸੇਜ ਦਾ ਜਵਾਬ ਆਵੇ ਵੀ ਤਾਂ ਘੰਟੇ ਬਾਅਦ ਆਊਗਾ, ਅੱਧੇ ਘੰਟੇ ਬਾਅਦ ਆਊਗਾ, ਦੋ ਘੰਟਿਆਂ ਬਾਅਦ ਆਊਗਾ, ਉਹ ਵੀ ਸਿਰਫ ਇੰਨਾ ਕੁ ਆਊਗਾ, ਹਾਂ, ਓਕੇ, ਠੀਕ ਹੈ, ਹੂੰ, ਠੀਕ ਸੀ, ਵਧੀਆ। ਜੇ ਸਿਰਫ ਇੰਨੀ ਹੀ ਚੈਟ ਕਰ ਰਹੀ ਆ ਉਹ ਕੁੜੀ, ਮੰਨ ਲਓ ਤੁਸੀਂ ਇੱਕ ਚੈਟ ਦਾ ਪੂਰਾ ਇਕੱਠਾ ਚਿੱਠਾ ਲਿਖ ਕੇ ਉਸ ਨੂੰ ਭੇਜਤਾ ਵੀ ਯਾਰ ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ, ਆਹ ਗੱਲ ਕਰਨੀ ਸੀ, ਐਵੇਂ ਸੀ, ਐਵੇਂ ਸੀ, ਉਹ ਸੀ, ਫਲਾਨੀ ਧਮਕੀ ਗੱਲ ਸੀ, ਪਰ ਉਹ ਬਦਲੇ ਵਿੱਚ ਤੁਹਾਡੀ ਗੱਲ ਦਾ ਬਸ ਮਾੜਾ ਜਿਹਾ ਜਵਾਬ ਦੇ ਰਹੀ ਆ, ਓਕੇ, ਠੀਕ, ਵਧੀਆ, ਠੀਕ ਹੈ, ਹਾਂਜੀ ਹਾਂਜੀ, ਐਂ ਲਿਖ ਕੇ, ਤਾਂ ਉਦੋਂ ਵੀ ਤੁਸੀਂ ਇਸ਼ਾਰਿਆਂ ਨੂੰ ਸਮਝ ਲਿਓ ਵੀ ਉਹ ਤੁਹਾਡੇ ਨਾਲ ਗੱਲ ਕਰਨ ਦੇ ਵਿੱਚ ਦਿਲਚਸਪੀ ਨਹੀਂ ਰੱਖ ਰਹੀ ਆ, ਉਸੇ ਟਾਈਮ ਉਹ ਆਪਣੇ ਕਿਸੇ ਹੋਰ ਆਸ਼ਿਕ ਨਾਲ ਲੱਗੀ ਪਈ ਆ, ਉਸ ਨੂੰ ਖੁਸ਼ ਕਰ ਰਹੀ ਆ। ਤੇ ਜਦੋਂ ਤੁਸੀਂ ਥੱਕ ਹਾਰ ਕੇ ਉਹਨੂੰ ਇਹ ਮੈਸੇਜ ਕਰੋਗੇ ਵੀ ਤੂੰ ਬੈਠੀ ਤਾਂ ਔਨਲਾਈਨ ਆ, ਪਰ ਮੇਰੇ ਮੈਸੇਜ ਦਾ ਐਡੀ ਲੇਟ ਜਵਾਬ ਕਿਉਂ ਦੇ ਰਹੀ ਆ, ਤਾਂ ਉਹ ਤੁਹਾਨੂੰ ਇੱਕੋ ਹੀ ਗੱਲ ਕਹੂਗੀ, ਇਹ ਫੋਨ ਮੇਰੇ ਹੱਥ 'ਚ ਨਹੀਂ ਹੈਗਾ ਸੀ, ਮੇਰੀ ਮੰਮੀ ਕੋਲੇ ਸੀ, ਮੇਰੇ ਭਰਾ ਕੋਲੇ ਸੀ, ਮੇਰੀ ਭੈਣ ਕੋਲੇ ਸੀ, ਉਹ ਸਾਡੇ ਰਿਸ਼ਤੇਦਾਰੀ 'ਚ ਕਿਸੇ ਨਾਲ ਗੱਲ ਕਰੀ ਜਾਂਦੇ ਸੀ, ਇਸ ਕਰਕੇ ਮੈਨੂੰ ਟਾਈਮ ਨਹੀਂ ਮਿਲਿਆ, ਜਾਂ ਫਿਰ ਸਾਡਾ ਕੋਈ ਰਿਸ਼ਤੇਦਾਰ ਕਿਤੇ ਬਿਮਾਰ ਪਿਆ ਸੀ, ਮੈਂ ਉਹਦਾ ਹਾਲ ਚਾਲ ਪੁੱਛੀ ਜਾਂਦੀ ਸੀਗੀ WhatsApp 'ਤੇ, ਇੰਸਟਾਗ੍ਰਾਮ 'ਤੇ, Facebook 'ਤੇ ਜਾਂ ਕਿਤੇ ਵੀ ਲਾ ਲਓ। ਪਰ ਦੋਸਤੋ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਗੀ, ਉਹ ਉਸ ਟਾਈਮ ਕਿਸੇ ਹੋਰ ਆਸ਼ਿਕ ਨਾਲ ਲੱਗੀ ਪਈ ਹੁੰਦੀ ਆ ਕੁੜੀ। ਪਰ ਹਾਂ, ਹੋ ਵੀ ਸਕਦਾ ਚਲੋ ਉਸ ਦੀ ਕੋਈ ਮਜਬੂਰੀ ਹੋਵੇ, ਪਰ ਉਹ ਦੋਸਤੋ ਕਦੇ ਕਦਾਈ ਮਜਬੂਰੀ ਹੋ ਸਕਦੀ ਆ, ਪਰ ਜੇ ਹਰ ਰੋਜ਼ ਹੀ ਇੱਦਾਂ ਹੋ ਰਿਹਾ ਹੈਗਾ, ਹਰ ਰੋਜ਼ ਤੁਹਾਨੂੰ ਥੋੜ੍ਹੇ ਥੋੜ੍ਹੇ ਜਵਾਬ ਆ ਰਹੇ ਆ, ਤਾਂ ਤੁਸੀਂ ਸਮਝ ਲਿਓ ਵੀ ਕੁੜੀ ਹੁਣ ਤੁਹਾਡੇ ਹੱਥ ਚੋਂ ਨਿਕਲ ਗਈ ਆ। ਨਿਕਲ ਕੀ ਗਈ, ਇਹਦਾ ਮਤਲਬ ਇਹ ਆ ਉਹ ਤੁਹਾਡੇ ਹੱਥ ਵਿੱਚ ਕਦੇ ਹੈ ਹੀ ਨਹੀਂ ਸੀ, ਉਹ ਸਿਰਫ ਤੁਹਾਡੀ ਵਰਤੋਂ ਕਰ ਰਹੀ ਸੀ। ਤੇ ਫਿਰ ਇਹੋ ਜਿਹੇ ਜਿਹੜੇ ਮੁੰਡੇ ਹੁੰਦੇ ਆ ਵਿਚਾਰੇ, ਉਹ ਸਿਰਫ ਉਸ ਕੁੜੀ ਨਾਲੋਂ ਨਹੀਂ ਟੁੱਟਦੇ, ਉਹਨਾਂ ਦਾ ਸਿਰਫ ਉਸ ਕੁੜੀ ਨਾਲੋਂ ਰਿਸ਼ਤਾ ਨਹੀਂ ਟੁੱਟਦਾ, ਉਹ ਬਾਕੀ ਲੋਕਾਂ ਤੋਂ ਵੀ ਟੁੱਟ ਜਾਂਦੇ ਆ, ਕਿਉਂਕਿ ਉਸ ਕੁੜੀ ਦੇ ਹੁੰਦੇ ਉਹ ਆਪਣੇ ਯਾਰਾਂ ਦੋਸਤਾਂ ਨਾਲ ਵੀ ਗੱਲ ਕਰਨੀ ਛੱਡ ਗਏ ਸੀ। ਪਹਿਲਾਂ ਜਿਹੜਾ ਟਾਈਮ ਉਹ ਆਪਣੇ ਯਾਰਾਂ ਦੋਸਤਾਂ ਨਾਲ ਬਿਤਾਉਂਦੇ ਹੁੰਦੇ ਸੀ, ਉਹ ਹੁਣ ਇਸ ਕੁੜੀ ਨਾਲ ਬਿਤਾਉਣ ਲੱਗ ਗਏ ਸੀ, ਤੇ ਇਸ ਕਰਕੇ ਜਿਹੜੇ ਇਹਦੇ ਯਾਰ ਬੈਲੀ ਸੀ ਉਹ ਵੀ ਹੁਣ ਇਸ ਮੁੰਡੇ ਤੋਂ ਦੂਰ ਹੋ ਗਏ ਸੀਗੇ। ਇਹਦੇ ਜਿਹੜੇ ਕੋਈ ਰਿਸ਼ਤੇਦਾਰ ਵਗੈਰਾ ਸੀ, ਇਹਦੇ ਮਾਂ ਪਿਓ ਸੀ, ਉਹ ਵੀ ਮੁੰਡੇ ਨੇ ਹੌਲੀ ਹੌਲੀ ਕਰਕੇ ਆਪੇ ਹੀ ਇਸ ਕੁੜੀ ਦੇ ਚੱਕਰਾਂ 'ਚ ਦੂਰ ਕਰ ਲਏ ਸੀ। ਇਸ ਕਰਕੇ ਸਿਰਫ ਉਹ ਕੁੜੀ ਨਹੀਂ ਇਸ ਨੂੰ ਛੱਡ ਕੇ ਜਾਂਦੀ, ਇਸ ਦੇ ਹੋਰ ਵੀ ਬਹੁਤ ਸਾਰੇ ਰਿਸ਼ਤੇ ਫਿਰ ਪਿੱਛੇ ਰਹਿ ਜਾਂਦੇ ਆ।
ਤੇ ਨਾਲੇ ਫਿਰ ਬਾਅਦ 'ਚ ਉਹੀ ਇਹਦੇ ਯਾਰ ਦੋਸਤ ਇਹਦਾ ਮਜ਼ਾਕ ਉਡਾਉਂਦੇ ਆ ਵੀ ਦੇਖ ਲਾ, ਜਿਹੜੀ ਕੁੜੀ ਪਿੱਛੇ ਤੂੰ ਸਾਨੂੰ ਵੀ ਬੁਲਾਉਣੋਂ ਹਟ ਗਿਆ ਸੀ, ਅੱਜ ਤੈਨੂੰ ਕਿਵੇਂ ਫੁੱਦੂ ਬਣਾ ਕੇ ਗਈ ਆ। ਜਿਹੜੀ ਕੁੜੀ ਨੂੰ ਤੂੰ ਇਹ ਸਮਝਦਾ ਸੀ ਵੀ ਉਹ ਕਿਸੇ ਵੱਲ ਅੱਖ ਪੱਟ ਕੇ ਵੀ ਨਹੀਂ ਝਾਕਦੀ, ਅੱਜ ਦੇਖ ਲਾ ਉਹਦੇ ਦਸ ਆਸ਼ਕ ਨਵੇਂ ਨਿਕਲ ਆਏ ਆ। ਤੇ ਬਖਸ਼ਦੀ ਦੋਸਤੋ ਉਹ ਆਪਣੇ ਦੂਜੇ ਆਸ਼ਕਾਂ ਨੂੰ ਵੀ ਨਹੀਂ, ਖਾਂਦੀ ਉਹ ਉਹਨਾਂ ਤੋਂ ਵੀ ਪੈਸੇ ਹੀ ਆ। ਇਹ ਨਹੀਂ ਹੈਗਾ ਵੀ ਉਹ ਇੱਕ ਮੁੰਡੇ ਨੂੰ ਬੇਵਕੂਫ ਬਣਾ ਰਹੀ ਆ, ਕਿਉਂਕਿ ਕੁੜੀ ਇੱਕ ਟਾਈਮ ਤੇ ਬਹੁਤ ਸਾਰੇ ਮੁੰਡਿਆਂ ਨੂੰ ਬੇਵਕੂਫ ਬਣਾ ਰਹੀ ਹੁੰਦੀ ਆ। ਉਹ ਉੱਧਰੋਂ ਵੀ ਪੈਸੇ ਲੈਂਦੀ ਆ, ਉੱਧਰੋਂ ਵੀ ਪੈਸੇ ਲੈਂਦੀ ਆ, ਉਹ ਸਿਰਫ ਆਪਣਾ ਮਨ ਪਰਚਾਵਾ ਕਰ ਰਹੀ ਹੁੰਦੀ ਆ। ਜਿਹੜੀ ਇਹੋ ਜਿਹੀ ਚਾਲੂ ਕੁੜੀ ਹੁੰਦੀ ਆ, ਇੱਕ ਵਾਰੀ ਮੈਂ ਫੇਰ ਤੋਂ ਦੱਸ ਦਿਆਂ ਵੀ ਸਾਰੀਆਂ ਕੁੜੀਆਂ ਇੱਦਾਂ ਦੀਆਂ ਨਹੀਂ ਹੁੰਦੀਆਂ, ਪਰ ਜਿਹੜੀ ਕੁੜੀ ਹੁੰਦੀ ਆ ਉਹ ਪੂਰੀ ਰੱਜ ਕੇ ਹੀ ਹੁੰਦੀ ਆ। ਕਿਉਂਕਿ ਇਹੋ ਜਿਹੀਆਂ ਕੁੜੀਆਂ ਦੇ ਦਿਮਾਗ ਦੇ ਵਿੱਚ ਸਿਰਫ ਇੱਕੋ ਹੀ ਗੱਲ ਭਰੀ ਹੁੰਦੀ ਆ ਵੀ ਜਿਹੜੇ ਨਜ਼ਾਰੇ ਲੈਣੇ ਆ ਵਿਆਹ ਤੋਂ ਪਹਿਲਾਂ ਪਹਿਲਾਂ ਲੈ ਲਓ, ਕਿਉਂਕਿ ਫਿਰ ਤਾਂ ਸਾਰੀ ਜ਼ਿੰਦਗੀ ਇੱਕੋ ਹੀ ਬੰਦੇ ਨਾਲ ਕੱਟਣੀ ਪਊਗੀ। ਜਿਹੜੀ ਭਾਂਤ ਭਤੀਲੀ ਦਾਲ ਖਾਣੀ ਆ ਉਹ ਹੁਣੇ ਪਹਿਲਾਂ ਪਹਿਲਾਂ ਖਾ ਲਓ, ਬਾਅਦ 'ਚ ਤਾਂ ਹਰ ਰੋਜ਼ ਇੱਕੋ ਹੀ ਦਾਲ ਸਬਜ਼ੀ ਖਾਣੀ ਪਿਆ ਕਰੂਗੀ। ਇਸ ਕਰਕੇ ਇੱਦਾਂ ਦੀਆਂ ਕੁੜੀਆਂ ਇਹੋ ਜਿਹੀਆਂ ਹਰਕਤਾਂ ਕਰਦੀਆਂ ਨੇ। ਤੇ ਮੈਂ ਇਹ ਨਹੀਂ ਕਹਿੰਦਾ ਵੀ ਮੁੰਡੇ ਦੁੱਧ ਧੋਤੇ ਹੁੰਦੇ ਆ, ਮੁੰਡੇ ਵੀ ਕਰਦੇ ਆ, ਮੁੰਡੇ ਤਾਂ ਇੱਦੂ ਵੀ ਲੱਟਰ ਹੁੰਦੇ ਆ, ਪਰ ਅੱਜ ਦਾ ਆਪਣਾ ਜਿਹੜਾ ਵਿਸ਼ਾ ਗਾ ਉਹ ਸਿਰਫ ਕੁੜੀਆਂ ਦਾ, ਇਸ ਕਰਕੇ ਆਪਾਂ ਕੁੜੀਆਂ ਦੀ ਹੀ ਗੱਲ ਕਰਨੀ ਸੀ। ਤੇ ਦੋਸਤੋ ਜਿਹੜੀਆਂ ਕੁੜੀਆਂ ਬਾਹਰ ਪੀਜੀ ਹੋਸਟਲਾਂ ਵਿੱਚ ਰਹਿੰਦੀਆਂ ਨੇ, ਮੈਂ ਇਹ ਨਹੀਂ ਕਹਿ ਰਿਹਾ ਵੀ ਉਹ ਸਾਰੀਆਂ ਹੀ ਗਲਤ ਹੁੰਦੀਆਂ ਨੇ, ਪਰ ਆਪਾਂ ਕੁਝ ਕੁਝ ਦੀ ਗੱਲ ਕਰ ਰਹੇ ਹਾਂ। ਕਈਆਂ ਨੇ ਤਾਂ ਸਪੈਸ਼ਲ ਗਰੁੱਪ ਬਣਾ ਰੱਖੇ ਹੁੰਦੇ ਆ ਮੁੰਡੇ ਫਸਾਉਣ ਵਾਸਤੇ। ਗਰੁੱਪ ਯਾਨੀ ਕਿ ਇੰਟਰਨੈਟ ਵਾਲੇ ਗਰੁੱਪ ਨਹੀਂ, ਉਹਨਾਂ ਨੇ ਕੁੜੀਆਂ ਨੇ ਆਪਸ ਵਿੱਚ ਗਰੁੱਪ ਬਣਾ ਰੱਖੇ ਹੁੰਦੇ ਆ ਵੀ ਆਪਾਂ ਹੁਣ ਇੱਦਾਂ ਕਰਿਆ ਕਰਾਂਗੀਆਂ, ਜਿਹੜਾ ਵੀ ਕੋਈ ਸ਼ਰੀਫ ਜਿਹਾ ਮੁੰਡਾ ਦਿਖਿਆ ਕਰੂਗਾ ਜਿਹਨੂੰ ਦੁਨੀਆਦਾਰੀ ਦੀ ਨਾ ਸਮਝ ਜ਼ਿਆਦਾ ਹੋਇਆ ਕਰੂਗੀ, ਉਹਨੂੰ ਫਸਾ ਲਿਆ ਕਰਾਂਗੀਆਂ, ਉਹਦੇ ਤੋਂ ਸਾਰਾ ਕੁਛ ਮੰਗਵਾਇਆ ਕਰਾਂਗੀਆਂ, ਸਾਰਾ ਖਰਚਾ ਆਪਣਾ ਉਸੇ ਸਿਰ ਤੋਂ ਚੱਲਿਆ ਕਰੂਗਾ। ਜਿਹੜਾ ਆਪਾਂ ਪੀਜੀ ਵਿੱਚ ਰਹਿੰਦੀਆਂ, ਹੋਸਟਲਾਂ ਵਿੱਚ ਰਹਿੰਦੀਆਂ, ਜਿਹੜਾ ਆਪਣਾ ਕਾਲਜਾਂ ਦਾ ਖਰਚਾ ਗਾ, ਜਿਹੜਾ ਆਪਣੀ ਖਰੀਦਦਾਰੀ ਦਾ ਖਰਚਾ ਗਾ, ਸਾਰਾ ਇਹਨਾਂ ਮੁੰਡਿਆਂ ਤੋਂ ਕਰਵਾਇਆ ਕਰਾਂਗੀਆਂ। ਕਿਉਂਕਿ ਮੁੰਡਿਆਂ ਦਾ ਕੀ ਆ, ਜੇ ਦੋ ਚਾਰ ਇਹਨਾਂ ਨਾਲ ਹੱਸ ਖੇਡ ਕੇ ਗੱਲਾਂ ਕਰ ਲਈਆਂ ਤਾਂ ਇਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਗਾ ਵੀ ਸ਼ਾਇਦ ਹੁਣ ਕੁੜੀ ਸਾਡੇ ਪਿਆਰ 'ਚ ਪੈ ਗਈ ਆ ਤੇ ਹੁਣ ਸਾਡੇ ਉੱਤੋਂ ਜਾਨ ਵਾਰ ਦੂਗੀ, ਪਰ ਅਸਲੀਅਤ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਹੁੰਦਾ ਗਾ। ਤੇ ਦੋਸਤੋ ਜੇ ਇੰਨਾ ਲੰਮਾ ਟਾਈਮ ਰਿਸ਼ਤਾ ਚੱਲਣ ਤੋਂ ਬਾਅਦ ਕੋਈ ਮੁੰਡਾ ਇਹਨਾਂ ਤੋਂ ਤੰਗ ਆ ਕੇ ਇਹਨਾਂ 'ਤੇ ਥੋੜ੍ਹਾ ਜਿਹਾ ਦਬਾਅ ਬਣਾਉਣਾ ਸ਼ੁਰੂ ਕਰ ਦੇ ਵੀ ਜਾਂ ਤਾਂ ਤੂੰ ਮੇਰੇ ਉਹ ਸਾਰੇ ਤੋਹਫੇ ਮੋੜ ਦੇ ਜੋ ਮੈਂ ਤੇਰੇ ਉੱਤੇ ਖਰਚਾ ਕੀਤਾ ਸੀ, ਨਹੀਂ ਫਿਰ ਤੂੰ ਮੇਰਾ ਉਸੇ ਲੋਟ ਹੀ ਸਾਥ ਨਿਭਾ, ਮੇਰੇ ਨਾਲ ਵਿਆਹ ਕਰਾ ਜਿਵੇਂ ਆਪਾਂ ਪਹਿਲਾਂ ਇੱਕ ਦੂਜੇ ਨਾਲ ਵਾਅਦੇ ਕੀਤੇ ਸੀ, ਤਾਂ ਫਿਰ ਦੋਸਤੋ ਕੁੜੀ ਦਾ ਆਖਰੀ ਹਥਿਆਰ ਪਤਾ ਕੀ ਹੁੰਦਾ ਗਾ? ਉਹ ਫਿਰ ਸਿੱਧਾ ਥਾਣੇ 'ਚ ਜਾਂਦੀ ਆ ਤੇ ਥਾਣੇ 'ਚ ਜਾ ਕੇ ਇਹ ਗੱਲ ਕਹਿ ਦਿੰਦੀ ਆ ਵੀ ਇਹ ਮੁੰਡਾ ਮੇਰੇ ਨਾਲ ਹੁਣ ਤੱਕ ਜ਼ਬਰਦਸਤੀ ਕਰਦਾ ਰਿਹਾ, ਧੱਕਾ ਕਰਦਾ ਰਿਹਾ, ਮੈਨੂੰ ਧੱਕੇ ਨਾਲ ਹੋਟਲ 'ਚ ਲਿਜਾਂਦਾ ਸੀ, ਇਹਨੇ ਮੇਰੇ ਨਾਲ ਬਲਾਤਕਾਰ ਕੀਤੇ ਆ, ਹੁਣ ਤੱਕ ਮੈਂ ਤਾਂ ਚੁੱਪ ਰਹੀ ਕਿਉਂਕਿ ਇਹਦੇ ਕੋਲੇ ਮੇਰੀਆਂ ਕਾਫੀ ਸਾਰੀਆਂ ਵੀਡੀਓ ਸੀ, ਮੈਂ ਡਰਦੀ ਸੀ ਵੀ ਜੇ ਮੈਂ ਮੂੰਹ ਖੋਲ੍ਹਤਾ ਤਾਂ ਕਿਤੇ ਇਹ ਮੇਰੀਆਂ ਸਾਰੀਆਂ ਵੀਡੀਓ ਇੰਟਰਨੈਟ ਦੇ ਉੱਤੇ ਨਾ ਪਾ ਦੇਵੇ। ਤੇ ਇੰਨੀ ਗੱਲ ਸੁਣ ਕੇ ਦੋਸਤੋ ਮੁੰਡਾ ਚੁੱਪ ਕਰਕੇ ਘਰੇ ਬਹਿ ਜਾਂਦਾ ਗਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਵੀ ਮੁੰਡਿਆਂ ਦੇ ਹੱਕ ਵਿੱਚ ਕੋਈ ਵੀ ਇਹੋ ਜਿਹਾ ਕਾਨੂੰਨ ਨਹੀਂ ਹੈਗਾ ਗਾ ਜਿਹੋ ਜਿਹਾ ਕਾਨੂੰਨ ਕੁੜੀਆਂ ਦੇ ਹੱਕ ਵਿੱਚ ਆ। ਕੁੜੀ ਨੇ ਜੇ ਮੁੰਡੇ ਵੱਲ ਉਂਗਲ ਵੀ ਕਰ ਦਿੱਤੀ ਵੀ ਇਹਨੇ ਮੇਰੇ ਨਾਲ ਕੁਝ ਗਲਤ ਕੀਤਾ ਗਾ, ਤਾਂ ਦੋਸਤੋ ਕਈ ਸਾਲ ਤਾਂ ਮੁੰਡੇ ਦੇ ਇਸੇ ਚੱਕਰ 'ਚ ਜੇਲ੍ਹ ਵਿੱਚ ਲੰਘ ਜਾਣਗੇ, ਇਹ ਸਾਬਤ ਕਰਦੇ ਕਰਦੇ ਦੇ ਵੀ ਮੈਂ ਤਾਂ ਕੁਝ ਵੀ ਨਹੀਂ ਕੀਤਾ ਸੀ, ਮੈਂ ਆਪਣੀ ਥਾਂ ਬਿਲਕੁਲ ਸਹੀ ਹਾਂ। ਇਸ ਕਰਕੇ ਮੁੰਡਾ ਵਿਚਾਰਾ ਬਿਲਕੁਲ ਚੁੱਪ ਕਰ ਜਾਂਦਾ ਗਾ, ਕਿਉਂਕਿ ਹੋਰ ਉਹਦੇ ਕੋਲੇ ਕੋਈ ਰਸਤਾ ਹੀ ਨਹੀਂ ਹੁੰਦਾ ਗਾ। ਬਾਕੀ ਦੋਸਤੋ ਇਸ ਵਿਸ਼ੇ ਉੱਤੇ ਕਰਨ ਵਾਸਤੇ ਤਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ, ਪਰ ਜੇ ਆਪਾਂ ਸਾਰੇ ਵਿਸ਼ਿਆਂ ਦੇ ਉੱਤੇ ਚਾਨਣਾ ਪਾਉਣ ਲੱਗ ਜਾਂਗੇ, ਕੁੜੀਆਂ ਦੀਆਂ ਸਾਰੀਆਂ ਹਰਕਤਾਂ ਬਾਰੇ ਗੱਲਾਂ ਕਰਾਂਗੇ, ਤਾਂ ਸ਼ਾਇਦ ਇਹ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜੂਗੀ। ਇਸ ਕਰਕੇ ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਤੁਹਾਨੂੰ ਇਹ ਅੱਜ ਦਾ ਵਿਸ਼ਾ ਕਿਵੇਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਉਸ ਚੀਜ਼ ਦੇ ਆਪਣੇ ਵਿਚਾਰ ਜ਼ਰੂਰ ਰੱਖਿਓ। ਮੈਨੂੰ ਪਤਾ ਇਹ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਕੁੜੀਆਂ ਬਹੁਤ ਸਾਰਾ ਇਤਰਾਜ਼ ਕਮੈਂਟਾਂ ਦੇ ਵਿੱਚ ਕਰਨਗੀਆਂ, ਪਰ ਮੈਂ ਫੇਰ ਤੋਂ ਦੱਸ ਦਿਆਂ ਕਿ ਮੈਂ ਸਾਰੀਆਂ ਕੁੜੀਆਂ ਦੀ ਗੱਲ ਨਹੀਂ ਕੀਤੀ ਆ, ਮੈਂ ਟਾਮੀ ਟੱਲੀਆਂ ਕੁੜੀਆਂ ਦੀ ਗੱਲ ਕੀਤੀ ਆ। ਬਾਕੀ ਕੁੜੀਆਂ ਬਹੁਤ ਚੰਗੀਆਂ ਹੁੰਦੀਆਂ ਨੇ, ਦਿਲ ਦੀਆਂ ਸਾਫ਼ ਹੁੰਦੀਆਂ ਨੇ। ਤੇ ਦੋਸਤੋ, ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਜੋ ਮੁੰਡੇ ਹਰਕਤਾਂ ਕਰਦੇ ਆ ਉਹਨਾਂ ਉੱਤੇ ਵੀ ਚਾਨਣਾ ਪਾਵਾਂਗੇ, ਪਰ ਫਿਲਹਾਲ ਅੱਜ ਲਈ ਦਿਓ ਇਜਾਜ਼ਤ ਜੀ। ਜਾਂਦੇ ਜਾਂਦੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।